ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਸ਼ਿੰਦਾ ਸ਼ਿੰਦਾ ਨੋ ਪਾਪਾ ਦੀ ਪ੍ਰੈਸ ਕਾਨਫਰੰਸ ਤੇ। ਸੋ ਅੱਜ ਸੀਮਾ ਕੌਸ਼ਲ ਮੈਮ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਸ਼ਿੰਦਾ ਸ਼ਿੰਦਾ ਨੋ ਪਾਪਾ ਦੇ ਵਿੱਚ ਇਹਨਾਂ ਦਾ ਵੀ ਬਹੁਤ ਵੱਡਾ ਕਿਰਦਾਰ ਹੈ, ਕਿਉਂਕਿ ਫਿਲਮਾਂ ਦੇ ਵਿੱਚ ਹਰੇਕ ਕਿਰਦਾਰ ਦਾ ਕੋਈ ਨਾ ਕੋਈ ਮੀਨਿੰਗ ਹੁੰਦਾ ਹੈ, ਕਿਉਂਕਿ ਜੇ ਇੱਕ ਵੀ ਕਿਰਦਾਰ ਲੈਫਟ ਕੀਤਾ ਜਾਵੇ ਤਾਂ ਸਾਰੀ ਫਿਲਮ ਪੂਰੀ ਨਹੀਂ ਹੁੰਦੀ। ਸੋ ਸੀਮਾ ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ। ਸੋ ਫਿਲਮ ਦੇ ਵਿੱਚ ਕੀ ਕਿਰਦਾਰ ਹੈ ਆਪਣਾ?
ਸ਼ੁਕਰੀਆ ਜੀ। ਬਿਲਕੁਲ, ਮੈਂ ਸ਼ਿੰਦੇ ਦੀ ਦਾਦੀ ਹਾਂ, ਗਿੱਪੀ ਦੀ ਮਦਰ ਹਾਂ। ਤੇ ਬਾਕੀ ਰਹੀ ਗੱਲ, ਪੂਰੀ ਇੱਕ ਫੈਮਿਲੀ ਹੈ, ਸਾਡਾ ਪੂਰਾ ਜੁਆਇੰਟ ਫੈਮਿਲੀ ਹੈ, ਤਾਏ ਚਾਚੇ ਆ, ਪੂਰਾ ਪਰਿਵਾਰ ਹੈ। ਤੇ ਉਹ ਪਰਿਵਾਰ ਦੇ ਵਿੱਚ ਗਿੱਪੀ ਤਾਂ ਮਤਲਬ ਇਹ ਛਿੰਦਾ ਇਹ ਬਾਹਰ ਰਹਿੰਦੇ ਹੈ ਤੇ ਇਹ ਬਾਹਰ ਤੋਂ ਸਾਡੇ ਕੋਲ ਆਏ ਹੈ। ਤੇ ਉੱਥੇ ਇਹੀ ਦਿਖਾਇਆ ਗਿਆ ਹੈ ਵੀ ਪਹਿਲਾਂ ਸਮਿਆਂ ਦੇ ਵਿੱਚ ਇੱਕ ਜੁਆਇੰਟ ਫੈਮਿਲੀ ਸੀ ਤੇ ਕਿੱਦਾਂ ਬੱਚੇ ਨੂੰ ਡਾਂਟਿਆ ਜਾਂਦਾ ਸੀ ਜਾਂ ਕੁੱਟਦੇ ਹੈ ਜਾਂ ਮਾਰਦੇ ਹੈ, ਜਾਂ ਮਤਲਬ ਉਹਨਾਂ ਦਾ ਪਿਆਰ ਕਰਨ ਦਾ ਵੀ ਤਰੀਕਾ ਕੀ ਹੈ।
ਪਰਵਰਿਸ਼ ਵੀ ਬੜੀ ਵਧੀਆ ਹੁੰਦੀ ਸੀ।
ਪਰ ਹੁਣ ਜਿਹੜਾ ਹੈਗਾ ਉਹ ਸਮਾਂ ਬਦਲ ਗਿਆ, ਜਾਂ ਆਪਾਂ ਬਾਹਰ ਵੀ ਗੱਲ ਦੇਖੀਏ ਤੇ ਬਾਹਰ ਵੀ ਮਤਲਬ ਜੇ ਕੋਈ ਬੱਚੇ ਨੂੰ ਡਾਂਟਦਾ ਤਾਂ ਅਗਲਾ ਪੁਲਿਸ ਸਟੇਸ਼ਨ ਪਹੁੰਚ ਜਾਂਦਾ। ਸੋ ਸਾਡੀ ਫਿਲਮ ਦਾ ਵਿੱਚ ਇੱਕੋ ਹੀ ਗੱਲ ਮੈਂ ਕਹੂੰਗੀ ਕਿ ਸ਼ਿੰਦਾ ਸ਼ਿੰਦਾ ਇੱਕ ਕੰਪਲੀਟ ਪੈਕੇਜ ਹੈ, ਜਿਹਦੇ ਵਿੱਚ ਇਹ ਨਹੀਂ ਕਿ ਇਕੱਲੇ ਇਹ ਬੱਚਿਆਂ ਲਈ ਫਿਲਮ ਹੈ, ਇਹ ਬੱਚਿਆਂ ਲਈ ਵੀ ਹੈ ਤੇ ਇਹ ਵੱਡਿਆਂ ਲਈ ਵੀ ਹੈ। ਪੇਰੈਂਟਸ ਵੀ ਸਿੱਖ ਕੇ ਜਾਣਗੇ ਔਰ ਬੱਚੇ ਵੀ ਸਿੱਖ ਕੇ ਜਾਣਗੇ ਤੇ ਦੋਨਾਂ ਨੂੰ ਹੀ ਪਤਾ ਲੱਗੂਗਾ ਕਿ ਕਿੱਥੇ ਕਿਹਦੀ ਗਲਤੀ ਹੈ ਤੇ ਕਿੱਥੇ ਕਿਸੇ ਦੀ ਗਲਤੀ ਹੈ ਵੀ ਨਹੀਂ। ਸੋ ਦੋਨੋਂ ਚੀਜ਼ਾਂ ਹੀ ਹੈ ਤੇ 10 ਮਈ ਨੂੰ ਸਾਡੀ ਫਿਲਮ ਆਉਣੀ ਹੈ ਤੇ 10 ਮਈ ਭੁੱਲਣਾ ਬਿਲਕੁਲ ਨਹੀਂ।
ਮਤਲਬ ਯਾਦ ਰੱਖਿਓ 10 ਮਈ ਨੂੰ। ਕਾਫੀ ਕੁਝ ਗੱਲਾਂ ਤਾਂ ਆਪਾਂ ਨੂੰ ਸਿੱਖਣ ਨੂੰ ਮਿਲ ਗਈਆਂ, ਕਿਉਂਕਿ ਜੋ ਪਰਿਵਾਰ ਦੇ ਵਿੱਚ ਹੁੰਦਾ ਉਹ ਕਈ ਵਾਰ ਬਾਹਰ ਦੇ ਲੋਕ ਭੜਕਾ ਕੇ ਪਰਿਵਾਰ ਨੂੰ ਇੰਨਾ ਕੁ ਜ਼ਿਆਦਾ ਅਲੱਗ ਕਰ ਦਿੰਦੇ ਨੇ। ਮੈਨੂੰ ਲੱਗਦਾ ਸ਼ਿੰਦਾ ਸ਼ਿੰਦਾ ਨੋ ਪਾਪਾ ਵਿੱਚ ਅਜਿਹਾ ਵੀ ਕੁਝ ਮੈਸੇਜ ਦਿੱਤਾ ਵਾ ਹੋਏਗਾ।
ਨਹੀਂ, ਬਿਲਕੁਲ ਡਿਫਰੈਂਟ ਸਟੋਰੀ ਹੈ। ਕੋਈ ਪਰਿਵਾਰ ਨਹੀਂ, ਇੱਕ ਪਰਿਵਾਰ ਦਾ ਤਾਂ ਇੱਕ ਮਾਹੌਲ ਹੈ। ਸੋ ਬੱਚੇ ਦੀ ਇੱਕ ਸਟੋਰੀ ਹੈ।
ਜੁਆਇੰਟ ਔਰ ਨਿਊਕਲੀਅਰ ਫੈਮਿਲੀ ਦਾ ਕੁਝ ਮੈਸੇਜ ਹੋਵੇ।
ਹਾਂ, ਨਹੀਂ, ਮਤਲਬ ਜੁਆਇੰਟ ਵੀ ਨਹੀਂ, ਨਿਊਕਲੀਅਰ ਵੀ ਨਹੀਂ, ਇੱਕ ਪੇਰੈਂਟਸ ਤੇ ਬੱਚਿਆਂ ਦਾ ਆਪਸੀ ਬਾਉਂਡ ਹੈ ਵੀ ਕਿਵੇਂ ਉਹ ਛੋਟੀ ਛੋਟੀ ਗੱਲ ਦਾ ਗੁੱਸਾ ਕਰ ਜਾਂਦੇ ਹੈ ਜਾਂ ਪੇਰੈਂਟਸ ਆਪਣੀ ਛੋਟੀ ਛੋਟੀ ਗੱਲ ਦਾ ਕਿਵੇਂ ਹੱਕ ਜਤਾਉਂਦੇ ਆ। ਦੋਨੋਂ ਚੀਜ਼ਾਂ ਨੇ। ਮੈਂ ਉਹੀ ਕਹੂੰਗੀ ਵੀ ਹੁਣ ਸਟੋਰੀ ਪੂਰੀ ਨਹੀਂ ਦੱਸ ਸਕਦੇ, ਪਰ ਇਹ ਜ਼ਰੂਰ ਹੈ ਕਿ ਬਹੁਤ ਵਧੀਆ ਮੈਸੇਜ ਲੈ ਕੇ ਜਾਣਗੇ ਪੇਰੈਂਟਸ ਵੀ ਤੇ ਬੱਚੇ ਵੀ।
ਤਾਂ ਤੁਸੀਂ ਕੀ ਮੰਨਦੇ ਹੋ ਕਿ ਬੱਚਿਆਂ ਨੂੰ ਜੇ ਸਮਝਾਉਣਾ ਚਾਹੀਦਾ ਹੈ, ਮਾਰ ਕੇ ਸਮਝਾਉਣਾ ਚਾਹੀਦਾ ਹੈ ਜਾਂ ਆਪਾਂ ਪਿਆਰ ਨਾਲ ਸਮਝਾਈਏ? ਕਿਉਂਕਿ ਕਈ ਬੱਚੇ ਇੱਦਾਂ ਦੇ ਹੁੰਦੇ ਆ ਕਿ ਆਪਾਂ ਜਿੰਨੀ ਮਰਜ਼ੀ ਪਿਆਰ ਨਾਲ ਉਹਨੂੰ ਸਮਝਾ ਦਈਏ, ਜਦੋਂ ਤੱਕ ਅਸੀਂ ਮਾਰੀਏ ਜਾਂ ਡਾਂਟ ਨਾ ਲਗਾਈਏ, ਉਹ ਬੱਚੇ ਸਮਝਦੇ ਨਹੀਂ।
ਦੇਖੋ, ਇੱਕ ਚੀਜ਼ ਹੈ ਕਿ ਪਹਿਲਾ ਤਰੀਕਾ ਤਾਂ ਦੇਖੋ, ਅਸੀਂ ਤਾਂ ਕਦੇ ਬੱਚਿਆਂ ਨੂੰ ਮਾਰਿਆ ਨਹੀਂ। ਮੈਂ ਆਪਣਾ ਐਕਸਪੀਰੀਅੰਸ ਤਾਂ ਇਹੀ ਕਹੂੰਗੀ ਕਿ ਜੇ ਬੱਚੇ ਪਿਆਰ ਨਾਲ ਮੰਨ ਜਾਂਦੇ ਹੈ ਤਾਂ ਉਹਨੂੰ ਮਤਲਬ ਹੱਥ ਉਠਾਉਣ ਦੀ ਉਹਨਾਂ ਤੇ ਲੋੜ ਪੈਂਦੀ ਨਹੀਂ, ਕਿਉਂਕਿ ਜਦੋਂ ਬੱਚੇ ਤੇ ਬਾਰ-ਬਾਰ ਹੱਥ ਚੁੱਕਦੇ ਆ ਨਾ, ਮੈਂ ਇਹ ਸੋਚਦੀ ਹਾਂ ਕਿ ਬੱਚੇ ਜਿੱਦੀ ਹੋ ਜਾਂਦੇ ਨੇ, ਜਿਹਨੂੰ ਇੱਕ ਕਹਿੰਦੇ ਨੇ ਸਾਡੀ ਭਾਸ਼ਾ 'ਚ ਵੀ ਉਹ ਢੀਠ ਹੋ ਜਾਂਦੇ ਨੇ ਵੀ ਕੋਈ ਗੱਲ ਨਹੀਂ, ਦੋ ਪੈ ਜਾਣਗੀਆਂ ਫੇਰ ਕੀ ਹੈ, ਪਰ ਗਲਤੀ ਤਾਂ ਜਿਹੜੀ ਕਰਨੀ ਆ ਉਹਨੇ ਕਰਨੀ ਹੈ। ਇਹ ਬਾਕੀ ਕਹਿੰਦੇ ਨੇ ਨਾ, ਮੈਂ ਪਹਿਲਾਂ ਵੀ ਬੋਲਿਆ ਵੀ ਬੱਚੇ ਨੂੰ ਜਿਹੜੀ ਕਹਿੰਦੇ ਨੇ ਨਾ ਇੱਕ ਡੋਜ਼, ਇੱਕ ਗੋਲੀ ਹੈ, ਕਈਆਂ ਨੂੰ ਸੂਟ ਕਰਦੀ, ਕਿਸੇ ਨੂੰ ਨਹੀਂ ਕਰਦੀ। ਤਾਂ ਕਈਆਂ ਤੇ ਕਹਿੰਦੇ ਨੇ ਨਾ, ਜਿੰਨੀ ਦੇਰ ਤੱਕ ਹੱਥ ਨਹੀਂ ਚੁੱਕਦੇ ਉਨੀ ਦੇਰ ਤੱਕ ਗੱਲ ਨਹੀਂ ਬਣਦੀ, ਪਰ ਹੱਥ ਚੁੱਕਣਾ ਤਾਂ ਅੱਛੀ ਗੱਲ।
ਅੱਛੀ ਗੱਲ ਨਹੀਂ ਹੈ। ਸੋ ਤੁਸੀਂ ਕਹਿ ਰਹੇ ਹੋ ਐਜ਼ ਏ ਦਾਦੀ ਦਾ ਰੋਲ ਪਲੇ ਕੀਤਾ ਹੈ ਨਾ ਇਹਦੇ ਵਿੱਚ, ਕਿਉਂਕਿ ਦਾਦੀਆਂ ਤਾਂ ਆਪਣੇ ਪੋਤੇ ਪੋਤਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ, ਤੁਹਾਡਾ ਇਹਦੇ ਵਿੱਚ ਕੀ ਰੋਲ ਹੈ? ਤੁਸੀਂ ਕਿਹਾ ਸ਼ਿੰਦਾ ਨੂੰ ਪਿਆਰ ਕਰਦੇ ਹੋ ਜਾਂ ਉਹ ਸ਼ਿੰਦਾ ਨੂੰ ਕੋਈ ਕਦੀ ਮਾਰਨ ਲਈ ਵੀ ਤੁਹਾਨੂੰ ਲੋੜ ਪਈ ਹੈ ਸ਼ਿੰਦਾ ਦੀ ਕੋਈ ਹਰਕਤ ਦੇਖ ਕੇ, ਕਿਉਂਕਿ ਉਹ ਬਾਹਰੋਂ ਆਇਆ, ਉਹ ਬਾਹਰ ਦੇ ਰੂਲਸ ਹੀ ਅਪਣਾਉਂਦਾ ਹੈ?
ਨਹੀਂ, ਮੇਰਾ ਤਾਂ ਦੇਖੋ ਬੱਚੇ ਦਾਦੀ ਨੂੰ ਤਾਂ ਵੈਸੇ ਹੀ ਪਿਆਰੇ ਹੁੰਦੇ ਨੇ। ਮੈਂ ਤੇ ਆਪਣੇ ਬੇਟੇ ਨੂੰ ਵੀ ਨਹੀਂ ਮਾਰਿਆ ਕਦੇ, ਤੇ ਉਹਨਾਂ ਨੂੰ ਛੋਟਿਆਂ ਨੂੰ ਤਾਂ ਮਾਰਨਾ ਹੀ ਕੀ ਹੈ। ਲੇਕਿਨ ਇਸ ਫਿਲਮ ਦੇ ਵਿੱਚ ਵੀ ਇਹੀ ਹੈ ਕਿ ਜਿਹੜੀਆਂ ਮਤਲਬ ਮਦਰ ਹੈ ਖਾਸ ਕਰਕੇ, ਉਹ ਥੋੜਾ ਜਿਹਾ ਬਚਾਉਂਦੀਆਂ ਹੀ ਹੁੰਦੀਆਂ ਨੇ, ਤੇ ਫਾਦਰ ਜਿਹੜਾ ਹੈ ਉਹ ਵੀ ਹੱਥ ਚੁੱਕਦਾ। ਤੇ ਇਸ ਕਰਕੇ ਸਾਡੀ ਫਿਲਮ ਦੇ ਵਿੱਚ ਇੱਕ ਚੀਜ਼ ਹੋਰ ਵੀ ਦਿਖਾਈ ਗਈ ਹੈ ਕਿ ਕੁਝ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਨਾ ਵੀ ਪੇਰੈਂਟਸ ਦੀਆਂ ਕੁਝ ਜਾਣੇ ਅਣਜਾਣੇ ਚ ਗਲਤੀਆਂ ਆਪਣੀਆਂ ਹੀ ਹੁੰਦੀਆਂ ਨੇ ਕਿ ਜਦੋਂ ਬੱਚੇ ਐਦਾਂ ਦਾ ਕੋਈ ਮਾਹੌਲ ਬਣ ਜਾਂਦਾ, ਕਿਉਂਕਿ ਜਦੋਂ ਹੁਣ ਅਸੀਂ ਉਸੇ ਚੀਜ਼ ਨੂੰ ਪਹਿਲਾਂ ਬੱਚਿਆਂ ਨੂੰ ਅਸੀਂ ਕਹਿੰਦੇ ਆ ਸ਼ਾਬਾਸ਼ ਸ਼ਾਬਾਸ਼, ਆਹ ਕਰਤਾ, ਉਹ ਕਰਤਾ, ਬੜਾ ਹੋ ਜਾਂਦਾ ਤਾਂ ਉਹਦੀਆਂ ਉਹੀ ਗਲਤੀਆਂ ਉਹਨੂੰ ਆਦਤ ਬਣ ਜਾਂਦੀ ਆ, ਉਹ ਸਾਨੂੰ ਉਦੋਂ ਗਲਤੀਆਂ ਨਜ਼ਰ ਲੱਗ ਜਾਂਦੀਆਂ ਨੇ, ਨਜ਼ਰ ਆਉਣ ਲੱਗ ਜਾਂਦੀਆਂ ਨੇ। ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਉਹ ਜਦੋਂ ਵੀ ਕੋਈ ਸ਼ਰਾਰਤ ਕਰਦਾ ਜਾਂ ਉਹ ਕਰਦਾ ਤੇ ਅਸੀਂ ਕਲੈਪ ਵੀ ਕਰਦੇ ਹਾਂ, ਅਸੀਂ ਤਾੜੀਆਂ ਵੀ ਪਾਉਂਦੇ ਹਾਂ ਵੀ ਹਾਂ ਹੋਰ ਕਰ, ਹੋਰ ਕਰ। ਸੋ ਇਹ ਸਾਰੀਆਂ ਗਲਤੀਆਂ ਜਾਂ ਜੋ ਵੀ ਚੀਜ਼ਾਂ ਦੀਆਂ ਆਦਤਾਂ ਬਣਦੀਆਂ ਨੇ, ਉਹ ਸਾਡੇ ਬੱਚਿਆਂ ਨੂੰ ਕਈ ਚੀਜ਼ਾਂ ਸਾਡੇ ਤੋਂ ਹੀ ਮਿਲਦੀਆਂ ਨੇ। ਬਸ ਇਹ ਸਾਡੀ ਫਿਲਮ ਇਹੀ ਦੱਸੂਗੀ ਵੀ ਕਿੱਥੇ ਅਸੀਂ ਜ਼ਿੰਮੇਵਾਰ ਆ ਤੇ ਕਿੱਥੇ ਬੱਚੇ ਜ਼ਿੰਮੇਵਾਰ ਆ।
ਸੋ ਸਾਡੀ ਆਡੀਅੰਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ 10 ਮਈ ਨੂੰ ਫਿਲਮ ਆ ਰਹੀ ਹੈ, ਬਹੁਤ ਹੀ ਥੋੜਾ ਸਮਾਂ ਰਹਿ ਗਿਆ ਹੈ, ਪ੍ਰਮੋਸ਼ਨਸ ਵੀ ਬਹੁਤ ਜ਼ਿਆਦਾ ਚੱਲ ਰਹੀਆਂ ਨੇ ਫਿਲਮ ਦੇ ਰਿਗਾਰਡਿੰਗ। ਸੋ ਸਾਡੀ ਆਡੀਅੰਸ, ਵੈਸੇ ਤਾਂ ਗਿੱਪੀ ਭਾਜੀ ਦੀ ਜਦੋਂ ਵੀ ਕੋਈ ਫਿਲਮ ਆਏ ਵੇਟ ਤਾਂ ਆਲਵੇਜ਼ ਰਹਿੰਦੀ ਹੀ ਹੈ, ਪਰ ਤੁਸੀਂ ਆਡੀਅੰਸ ਨੂੰ ਸਪੈਸ਼ਲੀ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆਡੀਅੰਸ ਨੂੰ ਇਹੀ ਮੈਸੇਜ ਦਊਂਗੀ ਕਿ ਫਿਲਮ ਜਦੋਂ ਇੱਕ ਬਹੁਤ ਵਧੀਆ ਸਬਜੈਕਟ ਆਵੇ ਨਾ, ਤਾਂ ਉਹਨੂੰ ਦੇਖਣਾ ਜ਼ਰੂਰੀ ਹੋ ਜਾਂਦਾ ਹੈ, ਕਿ ਉਹ ਐਦਾਂ ਦੇ ਸਬਜੈਕਟ ਮਿਸ ਨਹੀਂ ਕਰਨੇ ਚਾਹੀਦੇ, ਕਿਉਂਕਿ ਇਹਦੇ ਵਿੱਚ ਕੋਈ ਜ਼ਬਰਦਸਤੀ ਦਾ ਹਾਸਾ ਨਹੀਂ ਜਾਂ ਜ਼ਬਰਦਸਤੀ ਕੋਈ ਇਹੋ ਜਿਹੀ ਮਨ ਘੜੰਤ ਸਟੋਰੀ ਨਹੀਂ। ਇਹਦੇ ਵਿੱਚ ਸਾਰਾ ਇੱਕ ਮੀਨਿੰਗਫੁਲ ਹੋਊਗਾ, ਜੋ ਵੀ ਚੀਜ਼ ਹੈ ਸਾਰੇ ਦੀ ਸਾਰੀ ਮੀਨਿੰਗਫੁਲ ਹੈ, ਉਹਦੇ ਵਿੱਚ ਕਿਤੇ ਵੀ ਕੁਝ ਆਪਣੇ ਵੱਲੋਂ ਨਹੀਂ ਲਗਾਇਆ। ਮੈਨੂੰ ਲੱਗਦਾ ਜਦੋਂ ਸਾਡੀ ਆਡੀਅੰਸ ਫਿਲਮ ਦੇਖੂਗੀ, ਉਹਨਾਂ ਨੂੰ ਖੁਦ ਲੱਗੂਗਾ ਕਿ ਹਾਂ, ਇਹ ਤਾਂ ਮੈਂ ਕਰਦਾ ਹਾਂ, ਜਾਂ ਇਹ ਮੇਰੇ ਦਾਦਾ ਜੀ ਮੇਰੇ ਨਾਲ ਕਰਦੇ ਸੀ, ਹਾਂ, ਫਲਾਨੇ ਦੇ ਘਰ ਇਦਾਂ ਹੁੰਦਾ, ਤਾਂ ਉਹ ਕਈ ਚੀਜ਼ਾਂ ਅਸੀਂ ਰਿਲੇਟ ਕਰਾਂਗੇ।
ਅੱਛਾ, ਜਦੋਂ ਸ਼ੂਟਿੰਗ ਹੋ ਰਹੀ ਸੀ, ਕਿਆ ਕੋਈ ਤੁਹਾਡੇ ਨਾਲ ਵੀ ਇਹੋ ਜਿਹਾ ਇਨਸੀਡੈਂਟ ਵਾਪਰਿਆ ਸੀ ਉਸ ਫਿਲਮ ਦੇ ਵਿੱਚ, ਜੇ ਕੋਈ ਸੀਨ ਸੀਗਾ ਕਿ ਤੁਹਾਨੂੰ ਯਾਦ ਆਇਆ ਹੋਵੇ ਕਿ ਯਾਰ?
ਨਹੀਂ, ਉਹ ਦੇਖ ਕੇ ਕਈ ਚੀਜ਼ਾਂ ਅਸੀਂ ਦੇਖਦੇ ਸੀ, ਬੱਚਿਆਂ ਨੂੰ ਅਕਸਰ ਸਭ ਐਦਾਂ ਹੀ ਕਰਦੇ ਨੇ। ਉਹ ਕੋਈ ਇੱਕ ਪਰਿਵਾਰ ਨਹੀਂ, ਬਹੁਤ ਸਾਰੇ ਪਰਿਵਾਰ ਤਕਰੀਬਨ ਇਦਾਂ ਹੀ ਕਰਦੇ ਨੇ ਜੋ ਸਾਡੀ ਫਿਲਮ 'ਚ ਦਿਖਾਇਆ ਜਾਊ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਸ਼ਿੰਦਾ ਸ਼ਿੰਦਾ ਨੋ ਪਾਪਾ ਆ ਰਹੀ ਹੈ 10 ਮਈ ਨੂੰ, ਦੇਖਣਾ ਨਾ ਭੁੱਲਿਓ। ਬਹੁਤ ਹੀ ਵਧੀਆ ਕਿਰਦਾਰਾਂ ਨੇ ਕੰਮ ਕੀਤੇ ਔਰ ਬਹੁਤ ਹੀ ਜ਼ਿਆਦਾ ਮਿਹਨਤ ਲੱਗੀ ਔਰ ਸਪੈਸ਼ਲੀ ਹੀਨਾ ਖਾਨ ਦਾ ਡੈਬਿਊ ਇਸ ਫਿਲਮ ਦੇ ਵਿੱਚ। ਮੈਮ ਤਾਂ ਵੈਸੇ ਬਹੁਤ ਹੀ ਜ਼ਿਆਦਾ ਫਿਲਮਾਂ ਦੇ ਵਿੱਚ ਆਉਂਦੇ ਔਰ ਵੈਸੇ ਵੀ ਪਿਆਰੇ ਲੱਗਦੇ ਆ ਔਰ ਫਿਲਮ 'ਚ ਇਹਨਾਂ ਦਾ ਰੋਲ ਵੀ ਆਲਵੇਜ਼ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ। ਸੋ ਦੇਖਣਾ ਨਾ ਭੁੱਲਣਾ ਸ਼ਿੰਦਾ ਸ਼ਿੰਦਾ ਨੋ ਪਾਪਾ 10 ਮਈ।
10 ਮਈ।